ਸਰ, ਕਸ਼ਮੀਰ ਦੇ ਵਿੱਚ ਜੋ ਹੋਇਆ।
ਬੀਤੀ ਰਾਤ ਕਸ਼ਮੀਰ 'ਚ ਜੋ ਕਿ ਬਹੁਤ ਬੁਰੀ ਘਟਨਾ ਹੋਈ ਹੈ, ਉਹਦਾ ਅਸੀਂ ਬਹੁਤ ਨਿੰਦਣਯੋਗ ਕੰਮ ਕੀਤਾ ਇਹਨਾਂ ਨੇ, ਜੋ ਕਿ ਨਹੀਂ ਸੀ ਹੋਣਾ ਚਾਹੀਦਾ। ਅਸੀਂ ਮੋਦੀ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹੋ ਜਿਹੇ ਲੋਕਾਂ ਦੇ ਨਾਲ ਬਹੁਤ ਜ਼ਿਆਦਾ ਸਖਤੀ ਵਰਤੀ ਜਾਵੇ, ਤਾਂ ਜੋ ਅੱਗੇ ਤੋਂ ਅਜਿਹੀ ਹਿੰਦੁਸਤਾਨ 'ਚ ਕੋਈ ਘਟਨਾ ਨਾ ਹੋਵੇ। ਇਹ ਜ਼ਰੂਰੀ ਹੈ।
लखमीर सिंह लखा नंबरदार। और ये बहुत ही निंदनीय है। मैं इसकी कड़ी शब्दों में निंदा करता हूँ और ये पहली बार हुआ है, पाँच साल का सबसे बड़ा टेरर अटैक है ये सैलानियों के ऊपर, जिन्होंने जात और धर्म पूछकर उनको मारा है बहुत बुरी तरह से। तो मैं मोदी सरकार से गुजारिश करता हूँ कि पार्टीबाजी से ऊपर उठकर इनको ईंट का जवाब पत्थर में देना चाहिए। तो ये बचने नहीं चाहिए। जो अपराधी हैं और जो इनके पीछे साजिशें काम कर रही हैं, इनको सख्त से सख्त सज़ा होनी चाहिए, ताकि जो उनको पिछड़ी रूहों को इंसाफ मिल सके।
ਬਹੁਤ ਦੁੱਖ ਦੀ ਗੱਲ ਆ। ਪਹਿਲੀ ਦੀ ਗੱਲ ਇਹ ਕਿ ਜਿਹੜੇ ਉੱਥੇ ਆਤੰਕੀ ਹਮਲੇ ਦੇ ਵਿੱਚ ਜਿਹੜੇ ਵੀ ਜਿਨ੍ਹਾਂ ਦੀ ਮੌਤ ਹੋਈ ਹੈ ਅਤੇ ਉਹਨਾਂ ਦੇ ਪਰਿਵਾਰਾਂ ਦੇ ਨਾਲ ਸਾਡੀ ਪੂਰੀ ਹਮਦਰਦੀ ਆ। ਪਰ ਮੈਂ ਇੱਕ ਗੱਲ ਦੇਖਦਾ ਕਿ ਇਹ ਜਿਹੜਾ ਦਿਨ ਪ੍ਰਤੀ ਦਿਨ ਇਹ ਹਮਲੇ ਨਿੱਤ ਜਿਹੜੇ ਹੈਗੇ ਆ, ਇਹ ਭਾਰਤ ਦੇ ਉੱਤੇ ਹੁੰਦੇ ਹੋ ਰਹੇ ਆ, ਪਰ ਇਹ ਇੱਕ ਅਲੱਗ ਕਿਸਮ ਤੋਂ ਹੋਇਆ। ਕਾਰਨ ਇਹ ਆ ਕਿ ਇੱਕ ਪਰਟੀਕੂਲਰ ਕਮਿਊਨਿਟੀ 'ਤੇ, ਹਿੰਦੂ ਕਮਿਊਨਿਟੀ 'ਤੇ ਜਿਹੜਾ ਇਹ ਵਾਰ ਕੀਤਾ ਗਿਆ, ਮਿੱਥ ਕੇ ਕੀਤਾ ਗਿਆ, ਪੁੱਛ ਪੁੱਛ ਕੇ ਕੀਤਾ ਗਿਆ ਕਿ ਤੁਸੀਂ ਕਿਸ ਕਮਿਊਨਿਟੀ ਦੇ ਨਾਲ ਬਿਲੋਂਗ ਕਰਦੇ ਆ, ਅਤੇ ਨਾਲ ਦੀ ਨਾਲ ਹੀ ਉਹਨਾਂ ਨੂੰ ਸ਼ੂਟ ਕੀਤਾ ਗਿਆ। ਤਾਂ ਮੈਂ ਇਹ ਸੋਚਦਾ ਕਿ ਪੂਰੇ ਦੇਸ਼ 'ਤੇ ਹਮਲਾ ਇਹ, ਇਕੱਲਾ ਉਹਨਾਂ ਪਰਿਵਾਰਾਂ 'ਤੇ ਨਹੀਂ, ਪੂਰੇ ਦੇਸ਼ 'ਤੇ ਹਮਲਾ। ਅਤੇ ਪ੍ਰਧਾਨ ਮੰਤਰੀ ਸਾਹਿਬ ਵੀ ਆਪਣਾ ਜਿਹੜਾ ਵਿਦੇਸ਼ ਦਾ ਦੌਰਾ ਛੱਡ ਕੇ ਉਹ ਵਾਪਸ ਪਰਤੇ ਆ। ਤਾਂ ਮੈਂ ਇਹੀ ਕਹਿ ਸਕਦਾ ਕਿ ਉਹਨਾਂ ਲੋਕਾਂ ਨਾਲ ਸਖਤੀ ਨਾਲ ਜਿਹੜਾ ਹੈ ਉਹ ਨਿਬੜਿਆ ਨਿਬੜਨਾ ਚਾਹੀਦਾ ਅਤੇ ਉਹਨਾਂ ਨੂੰ ਐਸਾ ਜਵਾਬ ਦੇਣਾ ਚਾਹੀਦਾ ਕਿ ਭਵਿੱਖ ਦੇ ਅੰਦਰ ਐਸਾ ਕੁਛ ਨਾ ਵਾਪਰੇ। ਅਤੇ ਬਾਰ-ਬਾਰ ਜਿਹੜੇ ਬੰਦੇ ਪਾਕਿਸਤਾਨ ਦੇ ਵਿੱਚ ਬੈਠ ਕੇ ਉਹ ਇਸ ਦੇਸ਼ ਦੇ ਲੋਕਾਂ ਨੂੰ ਚੈਲੰਜ ਕਰਦੇ ਆ, ਤਾਂ ਉਹਨਾਂ ਨੂੰ ਸਮਝ ਲੈਣਾ ਚਾਹੀਦਾ ਕਿ ਭਾਰਤ ਸਾਰਾ ਯੂਨਾਈਟ ਆ। ਅਜਿਹੇ ਮਾਮਲਿਆਂ ਦੇ ਉੱਤੇ ਕੋਈ ਇਹ ਨਹੀਂ ਹੋਣਾ ਚਾਹੀਦਾ ਕਿ ਇਹ ਕੋਈ ਵੱਖ-ਵੱਖ ਠੀਕ ਆ, ਸਾਡੀਆਂ ਰਾਜਨੀਤਿਕ ਵਖਰੇਵੇਂ ਹੋ ਸਕਦੇ ਆ, ਪਰ ਜਿੱਥੇ ਤੱਕ ਦੇਸ਼ ਦੀ ਸੁਰੱਖਿਆ ਦਾ ਮਾਮਲਾ, ਦੇਸ਼ ਦੇ ਲੋਕਾਂ ਦਾ ਮਾਮਲਾ, ਇਹਦੇ ਲਈ ਸਾਰੇ ਹੀ ਜਿਹੜਾ ਹੈਗਾ ਇਕਮੁੱਠ ਹੋ ਕੇ ਇਹਨਾਂ ਨੂੰ ਮੂੰਹ ਤੋੜਵਾਂ ਜਿਹੜਾ ਜਵਾਬ ਆ ਉਹ ਦੇ ਸਕਦੇ ਆ ਅਤੇ ਦੇਵਾਂਗੇ ਵੀ।
ਅਹ ਪ੍ਰਧਾਨ ਸਾਹਿਬ, ਜਿਹੜੀ ਫੋਟੋ ਇੱਕ ਵਾਇਰਲ ਹੋ ਰਹੀ ਹੈ, ਕਿੱਡੀ ਦਰਦਨਾਕ ਫੋਟੋ ਹੈ ਜੀ?
ਨਹੀਂ, ਕਹਿੰਦੇ ਆ ਵੀ ਬਲੂੰਦਰੇ ਖੜ੍ਹੇ ਹੁੰਦੇ ਹੈਗੇ ਆ।
ਹਾਂਜੀ।
ਹਾਂਜੀ, ਅਤੇ ਇੰਨਾ ਮਤਲਬ ਕਹਿਣ ਦਾ ਉਹ ਭਾਵੁਕਤਾ ਵਾਲੀ ਜਿਹੜੀ ਹੈਗੀ ਆ, ਜਦੋਂ ਸਵੇਰੇ ਮੈਂ ਵੀ ਵੇਖ ਰਿਹਾ ਸੀਗਾ ਤਾਂ ਮੇਰੇ ਵੀ ਮਨ ਨੂੰ ਬੜਾ ਠੇਸ ਪਹੁੰਚੀ ਆ ਅਤੇ ਅਤੇ ਇੱਥੇ ਦੇ ਮੀਡੀਆ ਨੇ ਵੀ ਉਹ ਜ਼ਿਆਦਾ ਸਭ ਤੋਂ ਜ਼ਿਆਦਾ ਜਿਹੜੀ ਉਹ ਹਾਈਲਾਈਟ ਵੀ ਕੀਤੀ ਹੈ, ਕਰਨੀ ਵੀ ਚਾਹੀਦੀ ਸੀਗੀ। ਤਾਂ ਮੇਰਾ ਖਿਆਲ ਹੈ ਵੀ ਹਰ ਭਾਰਤੀ ਨੂੰ ਇਸ ਗੱਲ 'ਤੇ ਬਹੁਤ ਵੱਡੀ ਤਕਲੀਫ ਆ। ਸੋ ਮੈਂ ਇਹੀ ਕਹਾਂਗਾ ਕਿ ਜਿੱਥੇ ਉਹ ਸਾਰੇ ਜਿਨ੍ਹਾਂ ਦੇ ਵਿਅਕਤੀ ਵੀ ਜਿਹੜੇ ਇਸ ਸੰਸਾਰ ਤੋਂ ਚਲੇ ਗਏ ਆ, ਅਤੇ ਉਹਨਾਂ ਦੀ ਪਰਮਾਤਮਾ ਦੇ ਕੋਲ ਆਤਮਾ ਦੀ ਸ਼ਾਂਤੀ ਲਈ ਅਸੀਂ ਵੀ ਉਹਨਾਂ ਦੇ ਕੋਲ ਅਰਦਾਸ ਕਰਦੇ ਹਾਂ। ਅਤੇ ਪਰ ਉਹਨਾਂ ਪਰ ਜਿੱਥੇ ਤੱਕ ਫਿਰ ਮੈਂ ਇਹ ਕਹਿਣਾ ਹੈਗਾ ਕਿ ਦੇਸ਼ ਦੀ ਸੁਰੱਖਿਆ ਨਾਲ ਜੁੜਿਆ ਹੋਇਆ, ਹਰ ਭਾਰਤੀ ਦੇ ਨਾਲ ਜੁੜਿਆ ਹੋਇਆ ਮਾਮਲਾ, ਅਤੇ ਇਕਮੁੱਠ ਹੋ ਕੇ ਸਾਨੂੰ ਇਹਨਾਂ ਦਾ ਜਵਾਬ ਜਿਹੜਾ ਹੈਗਾ ਉਹ ਦੇਣਾ ਬਣਦਾ ਹੈ।
ਇਹ ਮੀਡੀਆ ਖਬਰਾਂ ਤੋਂ ਪਤਾ ਲੱਗਿਆ ਜੀ ਵੀ ਉਹਦੀ ਮੈਰਿਜ ਹੋਏ ਨੂੰ ਵੀ ਤਾਂ ਦੋ ਚਾਰ ਦਿਨ ਹੀ ਹੋਏ ਸੀਗੇ, ਪਰ ਉਹ ਉਸ ਲੇਡੀ ਵਾਸਤੇ ਤਾਂ ਸਾਰਾ ਸਾਰਾ ਸੰਸਾਰ ਉੱਜੜ ਗਿਆ ਉਹਦਾ ਤਾਂ ਜੀ।
ਉਹ ਤਾਂ ਆਪਾਂ ਦੇਖ ਹੀ ਰਹੇ ਹਾਂ ਕਿ ਉਹਦੇ ਚੂੜਾ ਪਾਇਆ ਹੋਇਆ ਉਹ ਮਤਲਬ ਕਿ ਲਾਈ ਕੇ ਇੰਨਾ ਮਤਲਬ ਕਿ ਉਹ ਜਿਸ ਨੂੰ ਆਪਾਂ ਇਹ ਕਹਿ ਸਕਦੇ ਹਾਂ ਕਿ ਆਪਣੇ ਹਸਬੈਂਡ ਦੀ ਬੋਡੀ ਦੇ ਕੋਲ ਇੱਕ ਸਟੈਚੂ ਬਣ ਕੇ ਬੈਠੀ ਹੈਗੀ ਆ ਉਹ। ਹੁੰਦਾ ਵੀ ਹੈ, ਦੇਖੋ ਜੀ, ਇਹ ਦੁੱਖ ਤਾਂ ਹੁੰਦਾ ਹੀ ਹੈਗਾ, ਕਿਉਂਕਿ ਅਸੀਂ ਤਾਂ ਆਪਣੇ ਸਾਹਮਣੇ ਆਪਣੇ ਕਿਸੇ ਪਰਿਵਾਰ ਦੇ ਮੈਂਬਰ ਨੂੰ ਟੀਕਾ ਨਹੀਂ ਲਵਾ ਸਕਦੇ ਕਿ ਤਕਲੀਫ ਹੁੰਦੀ ਹੈ ਦੇਖ ਕੇ। ਤਾਂ ਉਹਦਾ ਸੰਸਾਰ ਹੀ ਮੈਂ ਕਹਿੰਦਾ ਵੀ ਉੱਜੜ ਗਿਆ ਉਹਦਾ ਲੜਕੀ ਦਾ, ਅਤੇ ਸਾਰੇ ਭਾਰਤੀਆਂ ਦਾ ਉਹਦੇ ਨਾਲ ਪੂਰੀ ਹਮਦਰਦੀ ਹੈ। ਸਾਡੀ ਆਪਣੀ ਬੱਚੀ ਹੈ ਉਹ ਅਤੇ ਸਾਡੀ ਬੇਟੀ ਹੈ, ਅਤੇ ਉਹਦੇ ਨਾਲ ਅਸੀਂ ਪੂਰਾ ਅਸੀਂ ਡਟ ਕੇ ਖੜ੍ਹੇ ਹਾਂ ਅਸੀਂ।
ਕੀ ਲੱਗਦਾ ਜੀ ਸ- ਸਾਡੇ ਦੇਸ਼?
ਆਲਰੇਡੀ ਜਿਹੜੀ ਹੈਗੀ ਹੈ ਸਰਕਾਰ ਐਕਸ਼ਨ ਦੇ ਵਿੱਚ ਹੈ, ਔਰ ਮੈਨੂੰ ਪੂਰਾ ਯਕੀਨ ਆ ਕਿ ਜਿਹੜੀ ਭਾਰਤ ਸਰਕਾਰ ਆ ਉਹਨਾਂ 'ਤੇ ਬਹੁਤ ਵੱਡੀ ਜਿਹੜੀ ਜਵਾਬੀ ਕਾਰਵਾਈ ਉਹ ਕਰਨਗੇ, ਦੇਣਗੇ, ਜਵਾਬ ਦੇਣਗੇ ਉਹਨਾਂ ਨੂੰ। Thank you very much.
Property बेचने और खरीदने के लिए संपर्क करें फेयर डील प्रॉपर्टीज।